ਪ੍ਰੈਸ ਵਾਲੇ ਸਾਥੀਓ, ਅੱਜ ਬਹੁਤ ਹੀ ਮੰਦਭਾਗੀ ਹਾਲਤ ਦੇ ਵਿੱਚ ਤੁਹਾਡੇ ਨਾਲ ਅਸੀਂ ਪ੍ਰੈਸ ਕਰ ਰਹੇ ਹਾਂ ਕਿ ਅੱਜ ਸਵੇਰੇ ਟੋਹਾਣਾ ਜਿਹੜੀ ਮਹਾਂ ਪੰਚਾਇਤ ਰੱਖੀ ਹੋਈ ਸੀ, ਉੱਥੇ ਸਾਡੀ ਕੋਠਾ ਗੁਰੂ ਤੋਂ, ਬਠਿੰਡੇ ਤੋਂ ਇੱਕ ਬੱਸ ਜਾ ਰਹੀ ਸੀ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਲਈ। ਉਹਦਾ ਅਚਾਨਕ ਹੰਡਿਆਇਆ ਨੇੜੇ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਸਾਡੀਆਂ ਤਿੰਨ ਭੈਣਾਂ ਐਕਸਪਾਇਰ ਹੋ ਗਈਆਂ, ਜਿਨ੍ਹਾਂ ਦੇ ਵਿੱਚ ਬਹੁਤ ਛੋਟੀ ਉਮਰ ਦੀ ਵੀ ਸੀ, ਇੱਕ 70 75 ਸੀ, ਇੱਕ 60 65 ਦੇ ਨੇੜੇ ਸੀ ਤੇ ਬਹੁਤ ਹੀ ਦੁਖਦਾਈ ਹੈ। ਬਾਕੀ ਦਰਜਨਾਂ ਬੰਦੇ ਸਾਡੇ ਜ਼ਖਮੀ ਹੋ ਗਏ ਤੇ ਤਕਰੀਬਨ ਉਸ ਬੱਸ ਦੇ ਵਿੱਚ 54 ਸਵਾਰੀਆਂ ਸੀ, ਯਾਨੀ ਕੋਈ ਵੀ ਸਵਾਰੀ ਇਹੋ ਜਿਹੀ ਨਹੀਂ ਜਿਹੜੀ ਜਿਨ੍ਹਾਂ ਦਾ ਸਰੀਰ ਡੈਮੇਜ ਹੋਣ ਤੋਂ ਬਚਿਆ ਹੋਵੇ, ਸਾਰਿਆਂ ਦੀ ਉਹਨਾਂ ਨੂੰ ਬਚਿਆ। ਤੇ ਉਹਦੇ ਵਿੱਚ ਬਹੁਤ ਕੁਝ ਪੇਸ਼ੈਂਟ ਤਾਂ ਬਹੁਤ ਹੀ ਸੀਰੀਅਸ ਨੇ, ਯਾਨੀ ਜਿਵੇਂ ਬਸੰਤ ਕੋਠਾ ਗੁਰੂ ਹੈ, ਇੱਕ ਭੈਣ ਹੋਰ ਕਿਹੜੀ ਹੈ ਉਹ ਜਸਵੀਰ ਹੈ ਸ਼ਾਇਦ ਉਹਦਾ ਨਾਂ, ਯਾਨੀ ਇੱਕ ਮੁੰਡੇ ਦੀ ਬਾਂਹ ਤੇ ਇੰਨੀ ਬਾਂਹ ਕੱਟਣ ਦੀ ਨੌਬਤ ਆ ਸਕਦੀ ਹੈ। ਯਾਨੀ ਕੁਝ ਪੇਸ਼ੈਂਟ ਬਹੁਤ ਜ਼ਿਆਦਾ ਸੀਰੀਅਸ ਨੇ ਤੇ ਅਸੀਂ ਸਮਝਦੇ ਹਾਂ ਵੀ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਿੰਨੀ ਜਿਹੜੀਆਂ ਸਾਡੀਆਂ ਭੈਣਾਂ ਐਕਸਪਾਇਰ ਹੋ ਗਈਆਂ, ਉਹਨਾਂ ਦੇ ਪਰਿਵਾਰ ਨੂੰ 10 ਲੱਖ ਕੰਪਨਸੇਸ਼ਨ, ਇੱਕ ਜੀ ਨੂੰ ਨੌਕਰੀ ਸਰਕਾਰੀ ਤੇ ਉਹਨਾਂ ਦੇ ਸਰਕਾਰੀ ਕਰਜ਼ਾ ਖਤਮ ਕਰੇ। ਜਿੰਨੇ ਸਾਡੇ ਇਹ ਕਰਜ਼ੇ ਜ਼ਖਮੀ ਕਿਸਾਨ ਨੇ, ਉਹਨਾਂ ਨੂੰ ਯੋਗ ਬਣਦਾ ਮੁਆਵਜ਼ਾ, ਜਿੰਨੇ ਸੀਰੀਅਸ ਨੇ ਉਹਨਾਂ ਦਾ ਇਲਾਜ ਦਾ ਪ੍ਰਬੰਧ ਕਰੇ ਤੇ ਉਹਨਾਂ ਨੂੰ ਸਾਰਿਆਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਇਸ ਨੂੰ ਕੀ ਕਾਰਨ ਮੰਨਦੇ ਹੋ, ਧੁੰਦ ਮੰਨਦੇ ਹੋ?
ਦੇਖੋ, ਉਹਦੇ ਚ ਕਾਰਨਾਂ ਤੋਂ ਜਾਣਕਾਰੀ ਮਿਲੀ ਹੈ ਵੀ ਉਹ ਬੱਸ ਥੋੜ੍ਹੀ ਜਿਹੀ ਸਪੀਡ 'ਚ ਵੀ ਵੱਧ ਸੀ, ਧੁੰਦ ਦਾ ਵੀ ਕਾਰਨ ਹੈ ਸ਼ਾਇਦ, ਹੋ ਸਕਦਾ ਹੈ। ਉਹ ਜਿਵੇਂ ਜਾਣਕਾਰੀ ਮਿਲੀ ਹੈ ਕਿ ਮੋਬਾਈਲ ਦਾ ਵੀ ਸੁਣ ਰਿਹਾ ਸੀ ਡਰਾਈਵਰ, ਇਸ ਤਰ੍ਹਾਂ ਦੀ ਘਟਨਾ ਜਿਹੜੀ ਵਾਪਰੀ ਹੈ ਤੇ ਅਸੀਂ ਉਹਨੂੰ ਮੰਦਭਾਗੀ ਸਮਝਦੇ ਹਾਂ ਤੇ ਬਹੁਤ ਹੀ ਦੁਖਦਾਈ ਹੈ।
ਬਰਨਾਲੇ
ਪਹਿਲੀ ਗੱਲ ਤਾਂ ਇਹ ਹੈ ਜੀ, ਜਦੋਂ
ਹਾਂ, ਜਾਂ ਤੁਸੀਂ ਐਂ ਦੱਸ ਦਿਓ ਸਾਡੀ ਆਹ ਗੱਲ ਗਲਤ, ਅਸੀਂ ਹੁਣੀ ਵਾਪਸ ਲੈ ਲੈਣੇ, ਜਾਂ ਤਾਂ ਯਾਰ ਤੁਹਾਡੀ ਠੀਕ
ਆਪਣੇ
ਕਿ ਜਿਹੜੀ ਵੀ ਤੁਹਾਡੀ ਸਾਨੂੰ ਲੱਗਦੀ ਵੀ ਆਹ ਤਾਂ ਤੁਹਾਡੀ ਯਾਰ ਨਜਾਇਜ਼ ਹੈ, ਅਸੀਂ ਉਹ ਵਾਪਸ ਲੈ ਲੈਣੇ।
ਮੈਂ ਤਾਂ ਬੇਨਤੀ ਹੀ ਕਰ ਰਿਹਾ, ਜਦੋਂ ਹੀ ਪਤਾ ਲੱਗਿਆ ਨਾਲ ਦੀ ਨਾਲ ਆਪਾਂ ਉਹ ਜਿੰਨੀਆਂ ਪ੍ਰਾਈਵੇਟ ਹਸਪਤਾਲ ਦੀਆਂ ਐਂਬੂਲੈਂਸਾਂ ਸਾਰੀਆਂ ਉੱਥੇ ਕਰ ਲਈਆਂ। ਜਿੰਨੇ ਬੰਦੇ ਰੈਫਰ ਕਰਨੇ ਸੀ ਉਹਦੇ ਨਾਲ ਦੀ ਨਾਲ ਕੀਤੇ। ਜਿਹੜੇ ਤਿੰਨ ਬੰਦਿਆਂ ਦੇ ਸਾਰੀਆਂ ਫੀਸਾਂ ਭਰਾ ਲਈਆਂ ਸੀ, ਨਾਲ ਨਾਲ ਰਿਫੰਡ ਵੀ ਕਰਾਤੀਆਂ। ਤੇ ਮੈਂ ਉਦੋਂ ਹਰੇਕ ਬੰਦੇ ਨੂੰ ਜਾ ਕੇ ਅਸੀਂ ਇਹ ਵੀ ਦੱਸਿਆ ਵੀ ਜੇ ਕਿਸੇ ਦੇ ਪੈਸੇ ਭਰਾਏ ਗਏ ਹੋਣ, ਅਸੀਂ ਰਿਫੰਡ ਕਰਾਵਾਂਗੇ, ਕੋਈ ਐਂਬੂਲੈਂਸ ਦਾ ਖਰਚਾ ਭਰਾਇਆ ਗਿਆ ਹੋਵੇ, ਰਿਫੰਡ ਕਰਾਵਾਂਗੇ। ਸਵੇਰ ਦੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਇੱਥੇ ਹੀ ਖੜ੍ਹੇ ਨੇ, ਇਸੇ ਕੰਮ ਵਾਸਤੇ ਖੜ੍ਹੇ ਵੀ ਜੇ ਕੋਈ ਖਰਚਾ ਹੋ ਗਿਆ, ਤੁਹਾਡੇ ਵੀ ਤਾਂ ਮੈਂ ਧਿਆਨ ਚ ਲਿਆ ਰਿਹਾ ਵੀ ਜੇ ਤੁਹਾਨੂੰ ਕੋਈ ਬੰਦਾ ਪਤਾ ਵੀ ਇਹਦਾ ਖਰਚਾ ਹੋ ਗਿਆ ਜੀ, ਤਾਂ ਉਹ ਰਿਫੰਡ ਕਰੂਗੀ ਸਰਕਾਰ, ਸਾਰਾ ਸਾਰਾ ਰਿਫੰਡ ਕਰੂਗੀ ਸਾਨੂੰ। ਮੈਂ ਖੜਾ ਇੱਥੇ, ਮੇਰਾ ਮੋਬਾਈਲ ਨੰਬਰ ਤਹਿਸੀਲਦਾਰ, ਨਾਇਬ ਤਹਿਸੀਲਦਾਰ।
ਹੁਣ ਸਾਡੇ ਉੱਥੇ ਮਤਲਬ ਨੌ ਬੰਦੇ ਸਰਕਾਰ ਉਹਦੇ ਏਮਜ਼ 'ਚ ਦਾਖਲ ਹੈ, ਇੱਕ ਪ੍ਰਾਈਵੇਟ ਦਾਖਲ ਹੈ, ਇੱਕ ਬੰਦਾ ਬਹੁਤ ਸੀਰੀਅਸ ਹੈ।
ਹਾਂਜੀ।
ਉਹ ਜਾਊਗਾ ਜੇ ਨਾ ਮੌਕੇ ਤੋਂ ਉਹਦਾ ਆਪਰੇਸ਼ਨ
ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ।
ਰੀੜ੍ਹ ਦੀ ਵੀ ਆ, ਧੌਣ ਦੇ ਮਣਕਿਆਂ ਦੀ ਗੜਬੜ ਹੋਈ ਵੀ ਹੈ, ਥੱਲੜਾ ਸਰੀਰ ਡੈਡ ਹੈ।
ਅੱਛਾ ਜੀ।
ਉਹ ਬੋਲਦਾ ਉਹ ਮਾੜਾ ਮੋਟਾ, ਅਗਲਾ ਕਹਿੰਦਾ ਕੁਛ ਨਹੀਂ ਜੀ ਬੋਲਦਾ, ਕਿਤੇ ਚੁੰਡੀ ਵੱਢੋ ਕੋਈ ਹਿਲਾਓ, ਉਹਨੂੰ ਕੋਈ ਮਤਲਬ ਨਹੀਂ ਵੀ ਕਿੱਥੇ ਮੇਰੇ ਕਿੱਥੇ ਤਕਲੀਫ ਹੈ। ਕਿੱਥੇ ਪੈਸੇ ਭਰਾਏ ਸਾਡੇ ਬੰਦੇ ਫਿਰ ਸਾਨੂੰ ਉਹ ਪੈਸੇ ਵਾਪਸ ਕਰ ਲੈਣੇ, ਰਿਫੰਡ ਕਰਾ।
ਦੇਖੋ ਜੀ, ਜਿਹਦਾ ਵੀ ਕੋਈ ਪੈਸਾ ਲੱਗਾ ਅਸੀਂ ਹੁਣੇ ਰਿਫੰਡ ਕਰਾਂਗੇ, ਹੁਣੇ ਰਿਫੰਡ ਕਰਾਂਗੇ ਜੀ, ਕੋਈ ਦਿੱਕਤ ਨਹੀਂ।
ਇਹ ਸਰਕਾਰ ਦੇਖੋ, ਉਦੋਂ ਕਹਾਂ ਮੇਰੀ ਸੁਣ ਲਓ ਬੇਨਤੀ, ਮੇਰੀ ਬੇਨਤੀ ਸੁਣੋ। ਅਸੀਂ ਦੇਖੋ ਜਸ ਕਰਨ ਜੀ ਹੈ ਤੁਹਾਡੇ ਮੁਖੀ ਹੈਗੇ ਆ, ਜਾਣਦੇ ਹੋਵੋਗੇ ਸਾਰੇ।
ਅੱਛਾ।
ਤੇ ਹੁਣ ਨਵੇਂ ਮੁੱਖ ਮੰਤਰੀ ਤੇ ਵੀ ਸ਼ਾਇਦ 20-30 ਲੱਖ ਰੁਪਏ ਇਹਨਾਂ ਤੇ ਵੀ ਲਾ ਕੇ ਇਲਾਜ ਤੇ ਇੱਥੇ ਆਏ ਤੋਂ ਪੈਸੇ ਵਾਲਾ ਅਧਿਕਾਰੀ ਹੋ, ਤੁਹਾਡੇ ਕੋਲ ਚਾਰਜ ਹੈ ਇੱਥੋਂ ਦਾ, ਮਤਲਬ ਪੁਰਾਣਾ 10 ਲੱਖ ਰੁਪਏ ਦੀ ਗੱਲ ਹੈ। ਉਹਨਾਂ ਦਾ ਸਰ ਕੋਈ ਸਰਕਾਰੀ ਜਾਂ ਗੈਰ ਸਰਕਾਰੀ ਕਰਜ਼ਾ ਉਹਨਾਂ ਦੀ ਜੇਬ 'ਚੋਂ ਮਿਲ ਜੂ ਪੈਸੇ। ਜਿਹੜੇ ਸੀਰੀਅਸ ਉਹਨੂੰ 5 ਲੱਖ ਦੀ ਗੱਲ ਹੈ, ਜਿਹੜੇ ਕੋਈ ਉਦੋਂ ਘੱਟ ਵਾਲੇ ਹੈਗੇ ਉਹਦੇ ਵਾਸਤੇ 2 ਲੱਖ ਦੀ ਗੱਲ ਹੈ। ਕਿਸੇ ਨੂੰ ਲੱਗ ਸਕਦੀ ਵੀ ਐਡੀ ਵੱਡੀ ਗੱਲ। ਅਸੀਂ ਕਹਿਣਾ ਚਾਹੁੰਦੇ ਹਾਂ ਬਾਦਲ ਦੇ ਪਰਿਵਾਰ ਤੇ ਖਰਚਾ ਹੁਣ ਵੀ ਕਿੰਨਾ ਹੋ ਰਿਹਾ, ਹੁਣ ਉਹ ਸਰਕਾਰ ਦੇ ਕੀ ਹੈ, ਕੀ ਕਾਹਦੇ ਚ ਹੈ, ਪੈਨਸ਼ਨਾਂ ਨੂੰ ਕਿੱਧਰ ਗਈਆਂ? ਜਿਹਦਾ ਮਤਲਬ ਇਹ ਹੈ ਵੀ ਯਾਰ ਕੋਈ ਗੱਲ ਨਹੀਂ, ਜਿਵੇਂ ਕੋਈ ਜਾਨਵਰ ਹੁੰਦਾ ਕੋਈ ਨੁਕਸਾਨ ਹੋ ਗਿਆ ਉਹਨਾਂ ਦੀ ਕੋਈ ਗੱਲ ਨਹੀਂ, ਪਿਆ ਤਾਂ ਇਹ ਇਹਦਾ ਰੋਲ ਹੈ। ਉਦੋਂ ਬਾਅਦ ਦੇਖੋ ਸਾਡੀ ਹੈਗੀ ਆ ਜਿਹੜੀ ਘਟਨਾ ਵਾਪਰ ਗਈ, ਅਸੀਂ ਇਹਨੂੰ ਐ ਨਹੀਂ ਇਹ ਬੰਦੇ ਆ, ਸਾਰੀ ਗੱਡੀ 'ਚ 54 ਬੰਦੇ ਸੀਗੇ ਉੱਥੋਂ ਦੀਆਂ ਤਾਂ ਐਂਬੂਲੈਂਸ ਆ ਗਈਆਂ ਇੱਥੇ, ਉੱਥੇ ਗਊਸ਼ਾਲਾ ਵਾਲੇ ਕੋਲ ਐਂਬੂਲੈਂਸ ਆ, ਉਹ ਤਾਂ ਇੱਥੇ ਆ ਗਈ।
ਠੀਕ ਹੈ। ਹਾਂਜੀ।
ਇੱਥੇ ਹੈਗਾ ਰੋਸ ਇਹ 10 ਵਜੇ ਦੀ ਘਟਨਾ, ਸਾਨੂੰ ਪਤਾ ਲੱਗਿਆ ਵੀ ਪ੍ਰਸ਼ਾਸਨ 12 ਵਜੇ ਸਾਨੂੰ ਪਤਾ ਜਾਇਆ, 12 ਕਹ ਲਓ 12:30।
ਹਾਂਜੀ। ਥੋੜ੍ਹਾ ਜਿਹਾ ਗਨਮੈਨ ਸੀਗਾ ਇੱਥੋਂ ਦਾ, ਉਹਨੂੰ ਰਸਤੇ ਨਹੀਂ ਪਤਾ ਸੀ ਮੈਂ ਤਪੇ ਦਾ, ਮੇਰੇ ਕੋਲ ਐਡੀਸ਼ਨਲ ਚਾਰਜ ਇੱਥੋਂ ਦਾ।
ਤੁਹਾਨੂੰ ਕੀ ਗੱਲ।
ਐਸਡੀਐਮ ਸਾਹਿਬ ਛੁੱਟੀ ਤੇ ਨੇ ਇੱਥੋਂ ਵਾਲੇ।
ਅਸੀਂ ਕਦੇ ਹਾਂ।